ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਾਂਗੇ ਚੰਗੇਜ਼ ਖਾਨ ਬਾਰੇ। ਚੰਗੇਜ਼ ਖਾਨ ਦੁਨੀਆ ਦਾ ਸਭ ਤੋਂ ਖਤਰਨਾਕ ਯੋਧਾ ਹੋਇਆ ਵਗਾ। ਇਤਿਹਾਸ 'ਚ ਕਈ ਸ਼ਾਹ ਆਏ ਤੇ ਗਏ, ਪਰ ਇੱਕ ਨਾਂ ਅਜੇ ਵੀ ਲੋਕਾਂ 'ਚ ਡਰ ਬਣ ਕੇ ਵੱਸਦਾ। ਚੰਗੇਜ਼ ਖਾਨ ਜਿਸ ਰਾਜ ਉੱਤੇ ਹਮਲਾ ਕਰਦਾ, ਉੱਥੇ ਸਿਰਫ ਖੂਨ, ਲਾਸ਼ਾਂ ਤੇ ਬਰਬਾਦੀ ਰਹਿ ਜਾਂਦੀ। ਅੱਜ ਅਸੀਂ ਜਾਣਾਂਗੇ ਕਿ ਕੌਣ ਸੀ ਇਹ ਮੰਗੋਲ ਜੰਗਜੂ, ਕਿਵੇਂ ਬਣਿਆ ਗਰੀਬ ਮੁੰਡਾ ਦੁਨੀਆ ਦਾ ਸਭ ਤੋਂ ਖਤਰਨਾਕ ਯੋਧਾ। ਹੁਣ ਗੱਲਬਾਤ ਕਰਦੇ ਆਂਗੇ ਆਪਾਂ ਚੰਗੇਜ਼ ਖਾਨ ਦੇ ਬਚਪਨ ਅਤੇ ਜ਼ਿੰਦਗੀ ਦੀ ਸ਼ੁਰੂਆਤ ਦੀ। ਚੰਗੇਜ਼ ਖਾਨ ਦਾ ਅਸਲ ਨਾਂ ਸੀ ਤੇਮਜਿਨ। ਉਹ 1162 ਵਿੱਚ ਮੰਗੋਲੀਆ ਦੇ ਇੱਕ ਗਰੀਬ ਕਬੀਲੇ ਵਿੱਚ ਜੰਮਿਆ। ਉਸ ਦਾ ਪਿਤਾ ਜੇਸੂਰਾਈ ਇੱਕ ਚੋਟਾ ਮਟਿਆਲਾ ਰਾਜਾ ਸੀ, ਜੋ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਚੰਗੇਜ਼ ਖਾਨ ਦੇ ਬਚਪਨ ਵਿੱਚ ਹੀ ਉਸ ਦਾ ਪਰਿਵਾਰ ਬੇਸਹਾਰਾ ਹੋ ਗਿਆ ਤੇ ਭੁੱਖੇ ਨੰਗੇ ਰਹਿਣ ਲੱਗੇ। ਚੰਗੇਜ਼ ਖਾਨ ਨੇ ਹੌਸਲਾ ਨਹੀਂ ਛੱਡਿਆ। ਉਹ ਲੜਦਾ ਰਿਹਾ, ਸਿੱਖਦਾ ਗਿਆ ਤੇ ਅੱਗੇ ਵੱਧਦਾ ਗਿਆ। ਜਵਾਨੀ ਵਿੱਚ ਚੰਗੇਜ਼ ਖਾਨ ਨੇ ਆਪਣੀ ਫੌਜ ਬਣਾਈ। ਉਹ ਚਲਾਕ ਵੀ ਸੀ ਤੇ ਦਰਿੰਦਰ ਵਰਗਾ ਬਹਾਦਰ ਵੀ ਸੀ। ਨੇ ਮੰਗੋਲ ਦੇ ਕਈ ਕਬੀਲਿਆਂ ਨੂੰ ਇਕਜੁੱਟ ਕੀਤਾ। 1206 ਈਸਵੀ ਵਿੱਚ ਉਸਨੇ ਚੰਗੇਜ਼ ਖਾਂ, ਜਿਸ ਦਾ ਮਤਲਬ ਸੀ ਸਭ ਦਾ ਰਾਜਾ, ਐਲਾਨ ਕਰ ਦਿੱਤਾ ਗਿਆ। ਇੱਥੋਂ ਸ਼ੁਰੂ ਹੋਈ ਦੁਨੀਆ ਦੀ ਸਭ ਤੋਂ ਵੱਡੀ ਜੰਗ। ਚੰਗੇਜ਼ ਖਾਨ ਨੇ ਚੀਨ, ਸੈਂਟਰਲ ਏਸ਼ੀਆ, ਈਰਾਨ, ਅਫਗਾਨਿਸਤਾਨ, ਰੂਸ ਤੇ ਹੋਰ ਕਈ ਇਲਾਕਿਆਂ ਤੇ ਹਮਲਾ ਕੀਤਾ। ਚੰਗੇਜ਼ ਖਾਂ ਜਿੱਥੇ ਵੀ ਜਾਂਦਾ ਤੇ ਉੱਥੋਂ ਦੇ ਲੋਕ ਕਹਿਣ ਲੱਗੇ ਸੀ ਕਿ ਮੌਤ ਆ ਰਹੀ ਹੈ। ਉਸ ਦੀ ਫੌਜ ਤੀਬਰ ਤੇ ਲਾਠੀ ਦੀ ਸੀ ਤੇ ਕੋਈ ਵੀ ਰੋਕ ਨਹੀਂ ਸਕਦਾ ਸੀ। ਉਸਨੇ ਖਵਾਰੀਜ਼ਮ ਸਮਾਜ ਨੂੰ ਤੱਕ ਤਬਾਹ ਕਰ ਦਿੱਤਾ। ਉਸ ਦੇ ਹਮਲੇ 'ਚ ਲੱਖਾਂ ਲੋਕ ਮਾਰੇ ਗਏ। ਅੱਜ ਵੀ ਇਤਿਹਾਸਕਾਰ ਕਹਿੰਦੇ ਉਸਨੇ ਅੱਧੀ ਦੁਨੀਆ ਨੂੰ ਖਤਮ ਕਰ ਦਿੱਤਾ। ਚੰਗੇਜ਼ ਖਾਨ ਨਾ ਇੱਕ ਯੋਧਾ ਸੀ, ਪਰ ਉਹ ਚੰਗਾ ਸ਼ਾਸਕ ਵੀ ਸੀ। ਉਸਨੇ ਆਪਦੇ ਰਾਜ ਵਿੱਚ ਯਾਸਾ ਦੇ ਕਾਨੂੰਨ ਬਣਾਏ, ਜਿੱਥੇ ਚੋਰੀ ਤੇ ਜੁਰਮ ਲਈ ਸਖਤ ਸਜ਼ਾਵਾਂ ਹੁੰਦੀਆਂ। ਉਸਨੇ ਇੱਕ ਰੋਡ ਨੈਟਵਰਕ, ਦੂਰੀ ਤੇ ਸੰਚਾਰ ਸਿਸਟਮ ਤੇ ਮੁਸਲਮਾਨ, ਬੁੱਧ ਤੇ ਈਸਾਈ ਧਰਮ ਨੂੰ ਆਜ਼ਾਦੀ ਦਿੱਤੀ। ਤੇ ਹੁਣ ਗੱਲਬਾਤ ਕਰਦੇ ਹਾਂ ਆਪਾਂ ਚੰਗੇਜ਼ ਖਾਨ ਦੀ ਮੌਤ ਤੇ ਵਿਰਾਸਤ ਬਾਰੇ। 1227 ਵਿੱਚ ਚੰਗੇਜ਼ ਖਾਨ ਦੀ ਮੌਤ ਹੋ ਗਈ। ਉਸ ਦੀ ਮੌਤ ਦੇ ਕਾਰਨ ਅੱਜ ਤੱਕ ਰਾਜ਼ ਹਨ। ਕਹਿੰਦੇ ਜੰਗ 'ਚ ਜ਼ਖਮੀ ਹੋਇਆ ਜਾਂ ਘੋੜੇ ਤੋਂ ਡਿੱਗ ਪਿਆ। ਉਸ ਦੀ ਕਬਰ ਅੱਜ ਤੱਕ ਵੀ ਕਿਸੇ ਨੂੰ ਨਹੀਂ ਮਿਲੀ। ਉਸ ਦੇ ਪੁੱਤ ਨੇ ਰਾਜ ਵਧਾਇਆ। ਖਾਸ ਕਰਕੇ ਕੁਬਲਾਈ ਖਾਨ ਨੇ ਚੀਨ 'ਚ ਯੁਆਨ ਰਾਜਵੰਸ਼ ਸ਼ੁਰੂ ਕੀਤਾ। ਉਸ ਦਾ ਮੰਗੋਲ ਰਾਜ ਇਤਿਹਾਸ ਦਾ ਸਭ ਤੋਂ ਵੱਡਾ ਪ੍ਰਖੰਡ ਸ਼ੁਰੂ ਕੀਤਾ। ਚੰਗੇਜ਼ ਖਾਨ ਨੇ ਇਤਿਹਾਸ 'ਚ ਆਪਣਾ ਨਾਂ ਖੂਨ ਨਾਲ ਲਿਖਵਾਇਆ। ਉਸ ਦੀ ਰਾਜਨੀਤੀ, ਫੌਜੀ ਤੇ ਯੋਗਤਾ ਤੇ ਬੇਰਹਿਮੀ ਅੱਜ ਵੀ ਲੋਕਾਂ ਨੂੰ ਹੈਰਾਨ ਕਰਦੀ ਹੈ। ਤੁਸੀਂ ਕਿਹੜਾ ਪਾਸਾ ਵੇਖਣਾ ਚਾਹੁੰਦੇ ਹੋ? ਕਮੈਂਟ ਕਰਕੇ ਦੱਸੋ, ਅਗਲੀ ਵੀਡੀਓ ਕਿਸ ਤੇ ਬਣਾਈਏ। ਧੰਨਵਾਦ ਜੀ। ਲਾਈਕ ਕਮੈਂਟ ਜ਼ਰੂਰ ਕਰਿਓ।